ਕਹਿੰਦੇ ਇੱਕ ਬਾਦਸ਼ਾਹ ਨੇ ਕੀਤਾ ਨਾ, ਉਹਦੇ ਮਨ ਵਿੱਚ ਆਇਆ ਕਿ ਮਨਾ ਆਪਾਂ ਕਿਸੇ ਰਿਸ਼ੀ ਨੂੰ, ਕਿਸੇ ਵਾਹਿਗੁਰੂ, ਕਿਸੇ ਜੋਤਸ਼ੀ ਨੂੰ ਪੁੱਛੀਏ। ਪੁਰਾਤਨ ਸਮਾਂ ਸੀ, ਕਿਸੇ ਜੋਤਸ਼ੀ ਨੂੰ ਪੁੱਛੀਏ ਕਿ ਮੇਰੀ ਮੌਤ ਕਦੋਂ ਤੇ ਕਿਵੇਂ ਹੋਣੀ ਹੈ। ਕਹਿੰਦੇ ਉਹਨੇ ਬੜੇ ਰਿਸ਼ੀ ਬੁਲਾਏ, ਬੜੇ ਜੋਤਸ਼ੀ ਬੁਲਾਏ ਵਾਹਿਗੁਰੂ, ਕਿਸੇ ਨੇ ਕੁਝ ਨਾ ਦੱਸਿਆ। ਉਹ ਰਾਜਾ ਸੀ, ਲੋਕ ਡਰਦੇ ਸਨ ਜੇ ਮਤਲਬ ਉਹਦੀ ਸੰਤੁਸ਼ਟੀ ਵਾਲਾ ਜਵਾਬ ਨਾ ਦੇ ਸਕੇ ਜਾ ਕੇ ਜੇਲ੍ਹ ਕਰ ਦੇਣੀ ਹੈ। ਕਹਿੰਦੇ ਕਿਸੇ ਨੇ ਦੱਸਿਆ ਕਿ ਰਾਜਨ, ਇੱਕ ਫਲਾਣੇ ਥਾਂ ਜੋਤਸ਼ੀ ਰਹਿੰਦਾ, ਬਜ਼ੁਰਗੀ ਦੀ ਉਮਰ ਹੈ, ਉਹਨੂੰ ਲਿਆਓ, ਉਹ ਦੱਸ ਸਕਦਾ ਹੈ। ਕਹਿੰਦੇ ਰਾਜੇ ਨੇ ਬੁਲਾ ਲਿਆ, ਜੋਤਸ਼ੀ ਆਇਆ। ਰਾਜਨ ਹੁਕਮ। ਕਹਿੰਦੇ ਰਾਜਾ ਕਹਿਣ ਲੱਗਿਆ ਕਿ ਮੈਨੂੰ ਇਹ ਦੱਸੋ ਮੇਰੀ ਮੌਤ ਕਦੋਂ ਹੋਣੀ ਹੈ, ਕਿਵੇਂ ਹੋਣੀ ਹੈ। ਉਹਨੇ ਇੱਕ ਸ਼ਰਤ ਰੱਖੀ ਪਹਿਲਾਂ ਵਾਹਿਗੁਰੂ, ਇੱਕ ਸ਼ਰਤ ਰੱਖ ਦਿੱਤੀ। ਕਹਿੰਦੇ ਦੱਸਾਂਗਾ ਤਾਂ ਮੈਥੋਂ ਇਲਾਜ ਨਾ ਪੁੱਛਿਓ। ਰਾਜਾ ਕਹਿੰਦਾ ਕਿਉਂ? ਕਹਿੰਦੇ ਜੀ ਮੌਤ ਦਾ ਇਲਾਜ ਕੋਈ ਹੈ ਹੀ ਨਹੀਂ, ਮੌਤ ਦਾ ਕੋਈ ਇਲਾਜ ਨਹੀਂ, ਮੌਤ ਤੋਂ ਕੋਈ ਨਹੀਂ ਬਚ ਸਕਦਾ। ਰਾਜਾ ਕਹਿੰਦਾ ਕੋਈ ਗੱਲ ਨਹੀਂ, ਤੂੰ ਮੈਨੂੰ ਦੱਸ ਸਹੀ, ਮੈਂ ਇਲਾਜ ਤਾਂ ਆਪੇ ਕਰ ਲਵਾਂਗਾ। ਕਹਿੰਦੇ ਜੋਤਸ਼ੀ ਨੇ ਆਪਣਾ ਹਿਸਾਬ ਕਿਤਾਬ ਲਾਇਆ। ਉਹ ਕਹਿੰਦਾ ਰਾਜਨ ਤੇਰੀ ਮੌਤ ਅੱਜ ਤੋਂ ਵੀਹ ਸਾਲ ਸਾਲਾਂ ਬਾਅਦ, ਕਹਿੰਦੇ ਦੇਸੀ ਮਹੀਨਾ ਸਾਉਣ ਦਾ ਆਵੇਗਾ, ਸਾਉਣ ਦੇ ਮਹੀਨੇ ਕਹਿੰਦੇ ਪੂਰਨਮਾਸ਼ੀ ਦੀ ਰਾਤ ਆਵੇਗੀ। ਕਹਿੰਦੇ ਉਹ ਪੂਰਨਮਾਸ਼ੀ ਦੀ ਰਾਤ ਨੂੰ ਕੋਈ ਜ਼ਹਿਰੀਲਾ ਜਾਨਵਰ ਤੇਰੇ ਡੰਗ ਮਾਰੇਗਾ, ਉਹਦੇ ਨਾਲ ਤੇਰੀ ਮੌਤ ਹੋਵੇਗੀ। ਹੁਣ ਵੀਹ ਸਾਲ ਪਹਿਲਾਂ ਬਾਦਸ਼ਾਹ ਨੂੰ ਦੱਸ ਦਿੱਤਾ। ਰਾਜਾ ਕਹਿੰਦਾ ਕੋਈ ਗੱਲ ਨਹੀਂ, ਤੂੰ ਜਾ। ਉਹਨੂੰ ਉਹਦਾ ਨਾਮ ਦੇ ਕੇ ਤੋਰ ਦਿੱਤਾ। ਰਾਜੇ ਨੇ ਹੁਣ ਕੀ ਕੀਤਾ, ਕਹਿੰਦੇ ਆਪਣੇ ਜਿਹੜੇ ਚੰਗੇ ਚੰਗੇ ਸਲਾਹਕਾਰ ਸਨ ਸਿਆਣੇ, ਉਹ ਬੁਲਾਏ। ਉਹ ਕਹਿੰਦਾ ਵੀ ਰਿਸ਼ੀ ਨੇ, ਵਾਹਿਗੁਰੂ ਜੋਤਸ਼ੀ ਨੇ ਆਹ ਗੱਲ ਕਹੀ ਹੈ ਤੇ ਆਪਾਂ ਇਹ ਤੋਂ ਹੁਣ ਬਚਣ ਦਾ ਢੰਗ ਬਣਾਉਣਾ ਹੈ ਵੀ ਕੋਈ ਜ਼ਹਿਰੀਲਾ ਜਾਨਵਰ ਮੇਰੇ ਨੇੜੇ ਨਾ ਲੱਗੇ। ਜੇ ਜ਼ਹਿਰੀਲਾ ਜਾਨਵਰ ਡੰਗ ਮਾਰੇਗਾ ਮੌਤ ਤਾਂ ਹੀ ਹੋਵੇਗੀ ਨਾ, ਆਪਾਂ ਨੇੜੇ ਨਹੀਂ ਲੱਗਣ ਦੇਣਾ, ਇਹਦੇ ਬਾਰੇ ਸੋਚੋ। ਉਹ ਸਲਾਹਕਾਰ ਕਹਿੰਦੇ ਰਾਜਨ ਕੋਈ ਗੱਲ ਨਹੀਂ, ਸਾਨੂੰ ਸਾਨੂੰ ਕੁਝ ਦਿਨਾਂ ਦਾ ਸਮਾਂ ਦਿਓ, ਕੁਝ ਮੋਹਲਤ ਦਿਓ, ਤੁਹਾਨੂੰ ਦੱਸ ਦਿੰਦੇ ਆ। ਕਹਿੰਦੇ ਉਹਨਾਂ ਮੋਹਲਤ ਮੰਗ ਲਈ, ਰਾਜੇ ਨੇ ਮੋਹਲਤ ਦੇ ਦਿੱਤੀ। ਜਿੰਨੇ ਕੁ ਦਿਨਾਂ ਦੀ ਮੋਹਲਤ ਉਹਨਾਂ ਰਾਜੇ ਤੋਂ ਲਈ ਸੀ, ਓਨੇ ਕੁ ਦਿਨਾਂ ਵਿੱਚ ਉਹਨਾਂ ਨੇ ਆਪਣੀ ਰਾਏ ਮਸ਼ਵਰੇ ਸਲਾਹ ਕਰਕੇ ਇੱਕ ਲਾਸਟ ਸਿੱਟੇ ਤੇ ਪਹੁੰਚ ਕੇ ਉਹ ਰਾਜੇ ਦੇ ਕੋਲ ਚਲੇ। ਕਹਿੰਦੇ ਰਾਜਨ ਅਸੀਂ ਸਾਰਿਆਂ ਨੇ ਵਿਚਾਰ ਕਰ ਲਈ, ਕਹਿੰਦੇ ਵੀ ਇੱਕ ਤੁਹਾਡਾ ਵੱਖਰਾ ਮਹਿਲ ਬਣ ਜਾਵੇ, ਇੱਕ ਤੁਹਾਡਾ ਵੱਖਰਾ ਮਹਿਲ ਬਣ ਜਾਵੇ। ਕਹਿੰਦੇ ਉਹ ਵੱਖਰਾ ਮਹਿਲ ਇਸ ਤਰ੍ਹਾਂ ਦਾ ਬਣੇ ਕਿ ਰੌਸ਼ਨੀ ਦਾ ਪ੍ਰਬੰਧ ਪੂਰਾ ਹੋਵੇ, ਜੇ ਛੋਟੀ ਜਿਹੀ ਕੀੜੀ ਵੀ ਤੁਰੀ ਜਾਂਦੀ ਹੈ ਤਾਂ ਉਹ ਵੀ ਦਿਸਦੀ ਹੋਵੇ।
ਕਹਿੰਦੇ ਮਹਿਲ ਇੱਟਾਂ ਦਾ ਬਣ ਕੇ ਉਸ ਤੋਂ ਬਾਅਦ ਉਹਦੇ ਨਾਲ ਲੋਹੇ ਦੀਆਂ ਚਾਦਰਾਂ ਫਿੱਟ ਕਰ ਦਿੱਤੀਆਂ ਜਾਣ, ਲੰਘਣ ਨੂੰ ਕੋਈ ਜਗ੍ਹਾ ਨਾ ਹੋਵੇ। ਕਹਿੰਦੇ ਜਗ੍ਹਾ ਜਗ੍ਹਾ ਪਹਿਰੇਦਾਰ ਖਲੋਤੇ ਹੋਣ, ਪੂਰੀ ਮੁਸਤੈਦੀ ਦੇ ਨਾਲ ਪਹਿਰਾ ਦਿੱਤਾ ਜਾਵੇ। ਕਹਿੰਦੇ ਫੇਰ ਜ਼ਹਿਰੀਲਾ ਜਾਨਵਰ ਤੁਹਾਡੇ ਕੋਈ ਨੇੜੇ ਨਹੀਂ ਲੱਗੇਗਾ, ਬਸ ਤੁਹਾਨੂੰ ਮੌਤ ਨਹੀਂ ਆਵੇਗੀ। ਰਾਜਾ ਕਹਿੰਦਾ ਠੀਕ ਹੈ, ਮਨਜ਼ੂਰੀ ਦੇ ਦਿੱਤੀ। ਉਹਨਾਂ ਹੁਣ ਕੀ ਕੀਤਾ, ਉਹਨਾਂ ਚੰਗੇ ਚੰਗੇ ਮਿਸਤਰੀ ਬੁਲਾਣੇ ਆਰੰਭ ਕਰ ਦਿੱਤੇ, ਚੰਗੇ ਚੰਗੇ ਇੰਜੀਨੀਅਰ ਉਸ ਸਮੇਂ ਦੇ ਜਿੱਦਾਂ ਦੇ ਸੀ ਬੁਲਾਣੇ ਆਰੰਭ ਕਰ ਦਿੱਤੇ। ਕਹਿੰਦੇ ਉਹਨਾਂ ਨਾਲ ਰਾਏ ਮਸ਼ਵਰਾ ਹੋਣ ਲੱਗ ਪਿਆ ਵੀ ਏਦਾਂ ਦਾ ਇੱਕ ਮਹਿਲ ਬਣਾਉਣਾ ਹੈ, ਕੌਣ ਬਣਾਏਗਾ? ਹੁਣ ਹਰ ਕੋਈ ਹਾਂ ਵੀ ਨਹੀਂ ਕਰ ਰਿਹਾ, ਰਾਜਾ ਹੈ ਕਿ ਡਰਦੇ ਨੇ ਲੋਕ। ਕਹਿੰਦੇ ਚਲੋ ਹੌਲੀ ਹੌਲੀ ਕੀ ਹੋਇਆ, ਉਹਨਾਂ ਨੂੰ ਕੁਝ ਇਸ ਤਰ੍ਹਾਂ ਦੇ ਮਿਸਤਰੀ ਇੰਜੀਨੀਅਰ ਮਿਲ ਗਏ। ਉਹਨਾਂ ਕਹਿੰਦੇ ਮਹਿਲ ਬਣਾਉਣਾ ਆਰੰਭ ਕਰ ਦਿੱਤਾ। ਹੌਲੀ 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 ਮਹਿਲ ਬਣਨਾ ਸ਼ੁਰੂ ਹੋ ਗਿਆ। ਜਿੱਦਾਂ ਜਿੱਦਾਂ ਉਹਨਾਂ ਸਲਾਹਕਾਰਾਂ ਨੇ ਰਾਜੇ ਨੂੰ ਸਲਾਹ ਦਿੱਤੀ ਸੀ, ਉਦਾਂ ਉਦਾਂ ਦਾ ਦੱਸ ਕੇ ਉਹ ਮਹਿਲ ਬਣਾਉਣ ਲੱਗ ਪਏ। ਲੋਹੇ ਦੀਆਂ ਚਾਦਰਾਂ ਫਿੱਟ ਕਰ ਦਿੱਤੀਆਂ, ਰੋਸ਼ਨੀ ਦਾ ਪ੍ਰਬੰਧ ਬਹੁਤ ਜ਼ਿਆਦਾ ਕਰ ਦਿੱਤਾ। ਪਹਿਰੇਦਾਰ ਹੌਲੀ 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 ਉਹਨਾਂ ਨੂੰ ਟ੍ਰੇਨਿੰਗ ਦੇਣ ਲੱਗ ਪਏ, ਹੌਲੀ ਹੌਲੀ ਪਹਿਰੇਦਾਰ ਮੁਕੱਰਰ ਕਰ ਦਿੱਤੇ। ਵੀਹ ਸਾਲਾਂ ਦਾ ਸਮਾਂ ਵੀ ਗੁਰੂ ਪਿਆਰੋ ਬਤੀਤ ਹੋ ਗਿਆ। ਹੁਣ ਜਦੋਂ ਵੀਹਵਾਂ ਸਾਲ ਆਇਆ ਤੇ ਉਹ ਰਿਸ਼ੀ ਦੇ ਦੱਸੇ ਮੁਤਾਬਕ ਕਹਿੰਦੇ ਪੂਰਨਮਾਸ਼ੀ ਦੀ ਰਾਤ ਵੀ ਆ ਗਈ। ਪੂਰਨਮਾਸ਼ੀ ਦੀ ਰਾਤ ਆਈ। ਹੁਣ ਜਦੋਂ ਪਤਾ ਹੋਵੇ ਨਾ, ਦੱਸਿਆ ਹੋਵੇ, ਹੁਣ ਪ੍ਰਬੰਧ ਭਾਵੇਂ ਜਿੰਨੇ ਮਰਜ਼ੀ ਕਰ ਲਏ, ਪਰ ਜਦੋਂ ਪਤਾ ਹੋਵੇ ਕਿ ਅੱਜ ਮੌਤ ਆਉਣੀ ਹੈ, ਨੀਂਦ ਨਹੀਂ ਆਉਂਦੀ, ਭੁੱਖ ਨਹੀਂ ਲੱਗਦੀ। ਹੁਣ ਰਾਜੇ ਦੀ ਨੀਂਦ, ਭੁੱਖ, ਪਿਆਸ ਸਭ ਕੁਝ ਉੱਡ ਪੁੱਟ ਗਿਆ। ਰਾਤ ਰਾਜਾ ਉਸ ਮਹਿਲ ਦੇ ਵਿੱਚ ਹੈ, ਰੋਸ਼ਨੀ ਦਾ ਪ੍ਰਬੰਧ ਬੜਾ ਹੈ, ਪਹਿਰੇਦਾਰ ਪੈਰ ਪੈਰ ਤੇ ਖਲੋਤੇ ਨੇ। ਉਸ ਸਮੇਂ ਦੇ ਸ਼ਾਸਤਰਾਂ ਮੁਤਾਬਕ ਸ਼ਾਸਤਰ ਲੈ ਕੇ ਪਹਿਰੇਦਾਰ ਖਲੋਤੇ ਨੇ। ਰਾਤ ਹੌਲੀ ਹੌਲੀ ਸਮਾਂ ਆਪਣੀ ਚਾਲੇ ਤੁਰਿਆ ਜਾ ਰਿਹਾ ਹੈ, ਰਾਤ ਬਤੀਤ ਹੋ ਰਹੀ ਹੈ। ਰਾਤ ਕਹਿੰਦੇ ਕੁਝ ਕੁ ਸਮੇਂ ਦੀ ਰਹਿ ਗਈ, ਥੋੜੀ ਜਿਹੀ ਰਾਤ ਰਹਿ ਗਈ। ਜਦੋਂ ਰਾਤ ਥੋੜੀ ਰਹਿ ਗਈ, ਰਾਜੇ ਦੇ ਮਨ ਵਿੱਚ ਆਇਆ ਕਿ ਮਨਾ ਹੁਣ ਤੇ ਰਾਤ ਹੀ ਬਤੀਤ ਹੋਣ ਵਾਲੀ ਹੋ ਗਈ, ਹੁਣ ਤੇ ਰਾਤ ਬਤੀਤ ਹੋਣ ਵਾਲੀ ਹੋ ਗਈ, ਹੁਣ ਤੇ ਜੇ ਮੌਤ ਮੈਨੂੰ ਆਈ ਕੋਈ ਨਹੀਂ, ਤੇ ਜੇ ਮੈਨੂੰ ਮੌਤ ਨਾ ਆਈ ਤੇ ਮੈਂ ਦੁਨੀਆ ਦਾ ਪਹਿਲਾ ਅਮਰ ਬਾਦਸ਼ਾਹ ਬਣ ਜਾਵਾਂਗਾ ਕਿ ਜਿਹਨੂੰ ਜਿਹਨੇ ਮੌਤ ਨੂੰ ਜਿੱਤ ਲਿਆ ਹੋਵੇ। ਇਸ ਖਿਆਲ ਦੇ ਵਿੱਚ ਭੁੱਲ ਗਿਆ ਰਾਜਾ। ਰਾਤ ਬਤੀਤ ਹੋਣ ਲੱਗੀ। ਇਧਰੋਂ ਕੀ ਹੋਇਆ, ਕਹਿੰਦੇ ਰਾਜੇ ਦਾ ਜਿਹੜਾ ਪੁਰੋਹਿਤ ਗੁਰੂ ਸੀ ਨਾ, ਉਹਦੇ ਮਨ ਵਿੱਚ ਵੀ ਇਹੀ ਗੱਲ ਘਰ ਕਰ ਗਈ ਕਿ ਰਾਤ ਦੇ ਖਤਮ ਹੋਣ ਤੇ ਆ ਗਈ, ਰਾਜੇ ਨੂੰ ਤਾਂ ਕੁਝ ਹੋਇਆ ਹੀ ਨਹੀਂ ਤੇ ਰਾਜਾ ਤੇ ਹੁਣ ਦੁਨੀਆ ਦਾ ਪਹਿਲਾ ਅਮਰ ਬਾਦਸ਼ਾਹ ਬਣ ਗਿਆ। ਚਲੋ ਮਨਾ ਆਪਣੇ ਰਾਜੇ ਨੂੰ ਵਧਾਈ ਦੇ ਕੇ ਆਈਏ।
ਕਹਿੰਦੇ ਉਹਨੇ ਸੋਚਿਆ ਵੀ ਚਲੋ ਵਧਾਈ ਦੇਣ ਚੱਲਦੇ ਆ। ਮਹਿਲਾਂ ਦੇ ਦਰਵਾਜ਼ੇ ਤੱਕ ਪਹੁੰਚ ਗਿਆ, ਉਸ ਮਹਿਲ ਦੇ ਦਰਵਾਜ਼ੇ ਤੱਕ ਰਾਜੇ ਦਾ ਪੁਰੋਹਿਤ ਗੁਰੂ ਪਹੁੰਚ ਗਿਆ। ਮਨ ਵਿੱਚ ਖਿਆਲ ਆਇਆ, ਮਨਾ ਜੇ ਕਿਸੇ ਨੂੰ ਖੁਸ਼ੀ ਦੇ ਸਮੇਂ ਕੋਈ ਵਧਾਈ ਦੇਣੀ ਹੋਵੇ ਤੇ ਖਾਲੀ ਹੱਥ ਜਾਣਾ ਚੰਗਾ ਨਹੀਂ ਲੱਗਦਾ। ਨਾ ਆਪਾਂ ਵੀ ਜਾਂਦੇ ਹਾਂ ਪਿਆਰਿਓ, ਖੁਸ਼ੀ ਦਾ ਕੋਈ ਸਮਾਂ ਪਰਮਾਤਮਾ ਵਾਹਿਗੁਰੂ ਬਖਸ਼ਿਸ਼ ਕਰੇ, ਆਪਾਂ ਵੀ ਕੁਝ ਨਾ ਕੁਝ ਜ਼ਰੂਰ ਨਾਲ ਲੈ ਕੇ ਜਾਂਦੇ ਹਾਂ। ਵਿਆਹ ਦਾ ਕਾਰਡ ਦੇਣਾ ਹੋਵੇ ਡੱਬਾ ਨਾਲ ਜਾਂਦਾ। ਹੁਣ ਪੁਰੋਹਿਤ ਗੁਰੂ ਦੇ ਮਨ ਵਿੱਚ ਆਇਆ ਕਿ ਮਨਾ ਰਾਜੇ ਨੂੰ ਵਧਾਈ ਦੇਣੀ ਹੈ ਤੇ ਖਾਲੀ ਹੱਥ ਜਾਣਾ ਚੰਗਾ ਨਹੀਂ ਲੱਗਦਾ, ਹੁਣ ਲੈ ਕੇ ਕੀ ਜਾਵਾਂ? ਸੋਚਿਆ ਕਿ ਬਾਹਰ ਜਿਹੜੀ ਫੁੱਲਾਂ ਦੀ ਫੁਲਵਾੜੀ ਹੈ ਨਾ, ਉਹਦੇ ਵਿੱਚ ਜਾ ਕੇ ਚੰਗੇ ਚੰਗੇ ਫੁੱਲ ਤੋੜ ਕੇ ਇੱਕ ਸੋਹਣਾ ਜਿਹਾ ਗੁਲਦਸਤਾ ਰਾਜੇ ਲਈ ਬਣਾਇਆ ਜਾਵੇ ਤੇ ਉਹ ਆਪਾਂ ਭੇਂਟ ਕਰ ਦਈਏ। ਕਹਿੰਦੇ ਪੁਰੋਹਿਤ ਗੁਰੂ ਰਾਜੇ ਦਾ ਗਿਆ ਬਾਹਰ ਫੁਲਾ ਫੁਲਵਾੜੀ ਦੇ ਵਿੱਚ ਚੰਗੇ ਤੋਂ ਚੰਗੇ ਫੁੱਲ ਤੋੜੇ, ਇੱਕ ਗੁਲਦਸਤਾ ਬਣਾਇਆ, ਲੈ ਕੇ ਤੁਰ ਪਿਆ। ਹੁਣ ਪਹਿਰੇਦਾਰ ਪੈਰ ਪੈਰ ਤੇ ਖਲੋਤੇ, ਅੰਦਰ ਕੋਈ ਜਾ ਨਹੀਂ ਸਕਦਾ, ਪਰ ਉਹ ਰਾਜੇ ਦਾ ਪੁਰੋਹਿਤ ਗੁਰੂ ਹੈ, ਉਹਨੂੰ ਰੋਕਣ ਦੀ ਕਿਸੇ ਦੀ ਜ਼ਰੂਰਤ ਨਹੀਂ। ਕਹਿੰਦੇ ਚਲੇ ਗਏ, ਅੰਦਰ ਚਲਿਆ ਗਿਆ ਪੁਰੋਹਿਤ ਗੁਰੂ, ਕਿਸੇ ਨੇ ਨਹੀਂ ਰੋਕਿਆ, ਕਿਸੇ ਨੇ ਪੁੱਛਿਆ ਨਹੀਂ। ਜਿੱਥੇ ਰਾਜਾ ਟਹਿਲਦਾ ਫਿਰ ਰਿਹਾ ਹੈ, ਰਾਜੇ ਦੇ ਮਨ ਵਿੱਚ ਵੀ ਖਿਆਲ ਕਿ ਰਾਤ ਤੇ ਖਤਮ ਹੋ ਗਈ, ਬਸ ਹੁਣ ਤੇ ਮੈਂ ਬਚ ਗਿਆ। ਕਹਿੰਦੇ ਕੀ ਹੋਇਆ? ਪੁਰੋਹਿਤ ਗੁਰੂ ਜਾ ਕੇ ਖੁਸ਼ੀ ਨਾਲ ਵਧਾਈ ਦਿੰਦਾ, ਰਾਜਨ ਤੁਹਾਨੂੰ ਵਧਾਈ ਹੋਵੇ, ਰਾਤ ਖਤਮ ਹੋ ਚੱਲੀ ਹੈ, ਤੁਸੀਂ ਤੁਹਾਨੂੰ ਮੌਤ ਨਹੀਂ ਆਈ, ਤੁਸੀਂ ਦੁਨੀਆ ਦੇ ਪਹਿਲੇ ਅਮਰ ਬਾਦਸ਼ਾਹ ਬਣ ਗਏ। ਹੁਣ ਪੁਰੋਹਿਤ ਗੁਰੂ ਨੇ ਵਧਾਈ ਦਿੱਤੀ, ਰਾਜੇ ਦੇ ਮਨ ਵਿੱਚ ਹੋਰ ਹੰਕਾਰ ਪੈਦਾ ਹੋ ਗਿਆ। ਕਹਿੰਦਾ ਹਾਂ ਗੁਰੂ ਜੀ, ਉਹ ਜੋਤਸ਼ੀ ਕਹਿੰਦਾ ਝੂਠ ਬੋਲਦਾ ਪਿਆ ਸੀ, ਮੌਤ ਨੂੰ ਮੈਂ ਜਿੱਤ ਲਿਆ। ਕਹਿੰਦੇ ਫਿਰ ਰਾਜਨ ਇਸ ਖੁਸ਼ੀ ਵਿੱਚ ਆਹ ਫੁੱਲਾਂ ਦਾ ਗੁਲਦਸਤਾ ਪ੍ਰਵਾਨ ਕਰੋ। ਹੁਣ ਜਦੋਂ ਫੁੱਲਾਂ ਦਾ ਗੁਲਦਸਤਾ ਰਾਜੇ ਨੇ ਫੜਿਆ, ਮਨ ਵਿੱਚ ਆਇਆ, ਮਨਾ ਸੁਗੰਧੀ ਬੜੀ ਵਧੀਆ ਆ ਰਹੀ ਹੈ, ਚਲੋ ਕਹਿੰਦੇ ਇਹਨੂੰ ਨੱਕ ਦੇ ਨੇੜ ਕਰਕੇ ਸੁਗੰਧੀ ਲਈ ਜਾਵੇ। ਹੁਣ ਗੁਰੂ ਪਿਆਰੇ ਸਾਧ ਸੰਗਤ ਜੀਓ, ਜਦੋਂ ਨੱਕ ਦੇ ਨੇੜ ਕਰਕੇ ਸੁਗੰਧੀ ਲਈ, ਅਕਾਲ ਪੁਰਖ ਵਾਹਿਗੁਰੂ ਜੀ ਨੇ ਰਾਜੇ ਦੀ ਮੌਤ ਦਾ ਕਾਰਨ ਤਸ਼ਕ ਨਾਗ ਉਹ ਫੁੱਲਾਂ ਦੇ ਗੁਲਦਸਤੇ ਵਿੱਚ ਬਿਠਾ ਕੇ ਭੇਜ ਦਿੱਤਾ। ਕਿਉਂਕਿ ਬਾਣੀ ਦਾ ਫੈਸਲਾ ਨਾ, ਬੀਤ ਜੋ ਉਪਜਿਓ ਸੋ ਬਿਨਸ, ਮਰਨ ਲਿਖਾਏ ਮੰਡਲ ਮੈਂ ਆਏ। ਮੌਤ ਦਾ ਦਿਨ ਲਿਖਾ ਕੇ ਦੁਨੀਆ ਤੇ ਆਏ ਸਾਰੇ ਆਪਾਂ। ਸਾਡਾ ਮੌਤ ਦਾ ਦਿਨ ਪਹਿਲਾਂ ਲਿਖਿਆ ਗਿਆ, ਜਨਮ ਸਾਡਾ ਦੁਨੀਆ ਤੇ ਬਾਅਦ ਵਿੱਚ ਹੋਇਆ। ਹੁਣ ਜਦੋਂ ਤਸ਼ਕ ਉਹਨੇ ਰਾਜੇ ਨੇ ਗੁਲਦਸਤਾ ਆਪਣੇ ਨੱਕ ਦੇ ਨੇੜ ਕੀਤਾ, ਕਹਿੰਦੇ ਤਸ਼ਕ ਨਾਗ ਐਡਾ ਜ਼ਹਿਰੀਲਾ ਹੈ ਪਿਆਰਿਓ, ਸਾਰੇ ਆਪ ਜੀ ਵੀ ਜਾਣਦੇ ਹੋ ਕਿੱਡਾ ਜ਼ਹਿਰੀਲਾ ਜਾਨਵਰ। ਕਹਿੰਦੇ ਡੰਗ ਮਾਰਿਆ, ਰਾਜੇ ਨੂੰ ਸੰਭਲਣ ਦਾ ਸਮਾਂ ਨਹੀਂ ਦਿੱਤਾ, ਥਾਂ ਹੀ ਮੌਤ ਹੋ ਗਈ। ਆਖੋ ਸਤਨਾਮ। ਰੌਲਾ ਪੈ ਗਿਆ। ਕਹਿੰਦੇ ਆਹ ਕੀ ਹੋਇਆ?
ਬਸ ਕਹਿੰਦੇ ਜੀ ਹੋਣਾ ਕੀ ਸੀ, ਰਾਜਾ ਦੁਨੀਆ ਤੋਂ ਚਲਾ ਗਿਆ। ਇਸ ਕਰਕੇ ਗੁਰੂ ਪਿਆਰਿਓ, ਮੌਤ ਨੂੰ ਕੋਈ ਅੱਜ ਤੱਕ ਜਿੱਤ ਨਹੀਂ ਸਕਿਆ। ਮੌਤ ਹਰ ਇੱਕ ਤੇ ਆਈ ਹੈ, ਆਉਣੀ ਵੀ ਹੈ। ਇਸ ਕਰਕੇ ਇਹ ਤੇ ਜਨਮ ਜਿਹੜਾ ਆਪਣਾ ਹੈ ਨਾ, ਬੀਤਦਾ ਤੁਰਿਆ ਜਾਂਦਾ ਹੈ। ਵਿਅਰਥ ਨਾ ਚਲਿਆ ਜਾਵੇ, ਬੀਤ ਜਾਹੇ ਬੀਤ ਜਾਹੇ ਜਨਮ ਅਕਾਜ ਰੇ। ਬੰਦਿਆ, ਤੇਰਾ ਜ਼ਿੰਦਗੀ ਦਾ ਸਮਾਂ ਜਿਹੜਾ ਬਤੀਤ ਹੋ ਰਿਹਾ, ਇੱਕ ਇੱਕ ਮਿੰਟ ਕਰਕੇ, ਸਕਿੰਟ ਕਰਕੇ, ਘੜੀਆਂ ਕਰਕੇ, ਪਹਿਰ ਕਰਕੇ, ਇਸ ਕਰਕੇ ਜਪ ਸ਼੍ਰੀ ਵਾਹਿਗੁਰੂ।